The khalas TV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸ਼੍ਰੀ ਕਰਤਾਰਪੁਰ ਸਾਹਿਬ ਪਹੁੰਚਣ ਦੀ ਸਾਰੀ ਪ੍ਰਕਿਰਿਆ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸ਼੍ਰੀ ਕਰਤਾਰਪੁਰ ਸਾਹਿਬ ਪਹੁੰਚਣ ਲਈ ਸੰਗਤਾਂ ਨੂੰ ਵੀਜ਼ੇ ਦੀ ਲੋੜ ਨਹੀਂ ਹੋਵੇਗੀ, ਪਰ ਉਸੇ ਦਿਨ ਸ਼ਾਮ ਨੂੰ ਵਾਪਸੀ ਕਰਨੀ ਪਵੇਗੀ। ਕਿਸ ਤਰ੍ਹਾਂ ਜਾ ਸਕਦੇ ਹੋ ਕਰਤਾਰਪੁਰ ਸਾਹਿਬ? ਸਭ ਤੋਂ ਪਹਿਲਾਂ ਇਮੀਗ੍ਰੇਸ਼ਨ ਦੇ ਅਧਿਕਾਰੀ, Pakistan ਇਮੀਗ੍ਰੇਸ਼ਨ ਦੇ ਅਧਿਕਾਰੀ ਤੁਹਾਡਾ ਨਾਮ ਨੋਟ ਕਰਨਗੇ। ਉਸ ਤੋਂ ਬਾਅਦ ਸੰਗਤ ਪੈਦਲ ਤੁਰ ਕੇ ਬਾਰਡਰ ਪਾਰ ਕਰਕੇ ਬਣੀ ਪਾਰਕਿੰਗ ਵਿੱਚ ਪਹੁੰਚੇਗੀ। ਫਿਰ ਪਾਰਕਿੰਗ ਵਿੱਚ ਖਲੋਤੀਆਂ ਹੋਈਆਂ Pakistan ਦੀਆਂ ਬੱਸਾਂ ਵਿੱਚ ਸੰਗਤ ਬੈਠ ਜਾਏਗੀ। ਉਹਨਾਂ ਬੱਸਾਂ ਰਾਹੀਂ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਤੱਕ ਸੰਗਤਾਂ ਪਹੁੰਚ ਜਾਣਗੀਆਂ। ਉਸ ਪਾਰਕਿੰਗ ਦੇ ਵਿੱਚੋਂ ਸੰਗਤਾਂ ਪੈਦਲ ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਬੜੇ ਆਰਾਮ ਦੇ ਨਾਲ ਦਰਸ਼ਨ ਕਰ ਸਕਣਗੀਆਂ। ਮੁੜ ਦਰਸ਼ਨ ਕਰਨ ਤੋਂ ਬਾਅਦ ਵਾਪਸੀ ਵੀ ਇਸੇ ਤਰੀਕੇ ਦੇ ਨਾਲ ਹੋਏਗੀ, ਪਰ ਸ਼ਾਮ ਨੂੰ ਸੰਗਤਾਂ ਦਾ ਆਉਣਾ ਲਾਜ਼ਮੀ ਹੋਏਗਾ। ਬੜੀ ਆਸਾਨੀ ਦੇ ਨਾਲ ਸੰਗਤਾਂ ਪੰਜਾਬ ਦੇ ਵਿੱਚੋਂ ਜਾ ਕੇ, ਭਾਰਤ ਦੇ ਵਿੱਚੋਂ ਜਾ ਕੇ Pakistan ਦੇ ਵਿੱਚ ਸਥਿਤ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣਗੀਆਂ। ਕੈਮਰਾਮੈਨ ਨਵਕੀਰਤ ਨਾਲ ਜਸਵੀਰ ਸਿੰਘ, the khalas TV, Sri Muktsar Sahib.